ਸਮੇਂ ਦਾ ਮਨੁੱਖ ਦੇ ਉੱਤੇ ਇੱਕ ਖਾਸ ਪ੍ਰਭਾਵ ਪੈਂਦਾ ਹੈ। ਇਸ ਵਾਸਤੇ ਮਨੁੱਖੀ ਜਗਤ ਵਿੱਚ ਇਹ ਆਮ ਮੁਹਾਵਰਾ ਵਰਤਿਆ ਜਾਂਦਾ ਹੈ ਕਿ ਸਮੇਂ ਦਾ ਪ੍ਰਭਾਵ ਹੈ, ਵਕਤ ਦੀ ਗੱਲ ਹੈ, ਸਮੇਂ ਦੀ ਖੇਡ ਹੈ। ਸਮੇਂ ਦਾ ਜੋ ਪ੍ਰਭਾਵ ਬਣਦਾ ਹੈ, ਦਰਅਸਲ ਬਹੁਤ ਸਾਰੇ ਮਨੁੱਖ ਇੱਕੋ ਹੀ ਤਰ੍ਹਾਂ ਦੀ ਸੋਚਣੀ ਦੇ ਹੋ ਜਾਣ ਤਾਂ ਬਕਾਇਦਾ ਇੱਕ ਸਮੇਂ ਨੂੰ ਜਨਮ ਦਿੰਦੇ ਨੇ, ਇੱਕ ਤਰ੍ਹਾਂ ਦੇ ਵਕਤ ਨੂੰ ਜਨਮ ਦਿੰਦੇ ਨੇ। ਜੈਸੇ ਮਹਾਤਮਾ ਬੁੱਧ ਦੇ ਸਮੇਂ ਇੱਕ ਲਹਿਰ ਉੱਠੀ ਤੇ ਹਰ ਇੱਕ ਭਿਕਸ਼ੂ ਬਣਨ ਵਿੱਚ ਫਖਰ ਮਹਿਸੂਸ ਕਰਦਾ ਸੀ। ਭਿਕਸ਼ੂ ਕਿਸੇ ਗਲੀ ਦੇ ਚੋਂ ਲੰਘ ਜਾਏ ਤੇ ਗਲੀ ਦੇ ਵਸਨੀਕ ਸਮਝਦੇ ਸਨ, ਸਾਡਾ ਮੁਹੱਲਾ ਪਵਿੱਤਰ ਹੋ ਗਿਆ। ਭਿਕਸ਼ੂ ਬਣਨਾ ਮਾਣ ਵਡਿਆਈ ਦੀ ਗੱਲ ਹੋ ਗਈ। ਉਸ ਵਕਤ ਦੇ ਸਮੇਂ ਦਾ ਐਸਾ ਪ੍ਰਭਾਵ, ਵਕਤ ਦੀ ਖੇਡ। ਇਹ ਗੱਲ ਵੀ ਠੀਕ ਹੈ ਕਿ ਸਮੇਂ ਦਾ ਪ੍ਰਭਾਵ ਵੀ ਵਿਅਕਤੀਆਂ ਦੁਆਰਾ ਬਣਦਾ ਹੈ। ਬਹੁਤ ਸਾਰੇ ਸਿਆਣੇ ਵਿਅਕਤੀ, ਬਹੁਤ ਸਾਰੇ ਮਹਾਨ ਵਿਅਕਤੀ ਇੱਕ ਤਰ੍ਹਾਂ ਦੀ ਸੋਚਣੀ ਦੇ ਹੋ ਜਾਣ ਤਾਂ ਬਕਾਇਦਾ ਇੱਕ ਸਮੇਂ ਨੂੰ ਜਨਮ ਦਿੰਦੇ ਨੇ, ਇੱਕ ਵਕਤ ਨੂੰ ਜਨਮ ਦਿੰਦੇ ਨੇ, ਔਰ ਹਰ ਬਸ਼ਰ ਐਸਾ ਕਹਿਣ ਲੱਗ ਪੈਂਦਾ ਹੈ, ਇਹ ਵਕਤ ਦਾ ਪ੍ਰਭਾਵ ਹੈ, ਸਮੇਂ ਦਾ ਪ੍ਰਭਾਵ ਹੈ। ਲੇਕਿਨ ਬਹੁਤ ਸਾਰੇ ਮਲੀਨ ਮਨੁੱਖ, ਬਹੁਤ ਸਾਰੇ ਮਾੜੀ ਸੋਚਣੇ ਵਾਲੇ ਵੀ ਇੱਕ ਤਰ੍ਹਾਂ ਦੇ ਮਾਹੌਲ ਨੂੰ ਜਨਮ ਦਿੰਦੇ ਨੇ, ਇੱਕ ਤਰ੍ਹਾਂ ਦੇ ਸਮੇਂ ਨੂੰ ਜਨਮ ਦਿੰਦੇ ਨੇ, ਔਰ ਉਸ ਵਕਤ ਵੀ ਕਹਿਣਾ ਪੈਂਦਾ ਹੈ ਕਿ ਵਕਤ ਦਾ ਆਪਣਾ ਪ੍ਰਭਾਵ ਹੈ, ਸਮੇਂ ਦੀ ਆਪਣੀ ਖੇਡ ਹੈ। ਅਜੋਕੇ ਦੌਰ ਨੂੰ ਸਾਡੇ ਧਾਰਮਿਕ ਇਤਿਹਾਸ ਵਿੱਚ ਆਖਿਆ ਜਾਂਦਾ ਹੈ ਕਲਯੁਗ। ਐਸਾ ਸਮਾਂ, ਐਸਾ ਮਾਹੌਲ ਜਿਹਨੂੰ ਨਾਮ ਦਿੱਤਾ ਗਿਆ ਹੈ ਕਲਯੁਗ। ਇਸ ਦੇ ਅੱਖਰੀ ਅਰਥ ਅਨੇਕਾਂ ਹੋ ਸਕਦੇ ਨੇ, ਲੇਕਿਨ ਗੁਰਬਾਣੀ ਅਨੁਸਾਰ ਤੇ ਅਰਥ ਇਤਨੇ ਹੀ ਨੇ, ਕਲੇਸ਼ ਨਾਲ ਭਰਿਆ ਹੋਇਆ ਯੁੱਗ। ਹਰ ਪਾਸੇ ਕਲੇਸ਼ ਹੀ ਕਲੇਸ਼, ਹਰ ਪਾਸੇ ਕਲੇਸ਼ ਹੀ ਕਲੇਸ਼। ਇਹ ਕਲੇਸ਼ ਸਮਾਜਿਕ ਤਲ ਤੇ ਮੌਜੂਦ ਹੈ, ਵਿਵਹਾਰਿਕ ਤੌਰ ਤੇ ਦੇਖਣ ਨੂੰ ਮਿਲੇਗੀ, ਰਾਜਨੀਤਿਕ ਤਲ ਤੇ ਕਲੇਸ਼ ਦੀ ਦੁਨੀਆ ਵਿੱਚ ਹੀ ਲੀਨ ਹੋ ਗਿਆ। ਹਰ ਪਾਸੇ ਕਲੇਸ਼ ਹੀ ਕਲੇਸ਼, ਔਰ ਇਹ ਕਲੇਸ਼ ਧਾਰਮਿਕ ਦੁਨੀਆ ਵਿੱਚ ਵੀ ਆ ਗਿਆ। ਜਿੱਥੇ ਕਲੇਸ਼ ਹੋਵੇ, ਸਿਆਣਾ ਬੰਦਾ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਤੋ ਅੱਜ ਦੀ ਰਾਜਨੀਤੀ, ਅੱਜ ਦਾ ਧਰਮ, ਅੱਜ ਦੀ ਸਮਾਜਿਕ ਜ਼ਿੰਦਗੀ ਦੀ ਸਿਆਣੇ ਮਨੁੱਖ ਨਿੰਦਾ ਕਰਨ ਲੱਗ ਪਏ ਨੇ। ਸਿਆਣੇ ਮਨੁੱਖ ਕਹਿੰਦੇ ਨੇ, ਇਹ ਸਮਾਜਿਕ ਜ਼ਿੰਦਗੀ ਕੀ ਹੈ? ਕੁਝ ਵੀ ਨਹੀਂ। ਇਹ ਰਾਜਨੀਤਿਕ ਜੀਵਨ ਕੀ ਹੈ? ਕੁਝ ਵੀ ਨਹੀਂ। ਔਰ ਇਹ ਧਾਰਮਿਕ ਜ਼ਿੰਦਗੀ ਕੀ ਹੈ? ਕੁਝ ਵੀ ਨਹੀਂ।
ਮਾਰ ਮਾਰ ਸਲਪਨੀ ਨਿਰਮਲ ਜਲ ਪੈਠੀ। ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ, ਜੋ ਕਲੇਸ਼ ਦੀ ਸਪਣੀ ਵਿਵਹਾਰਕ ਜ਼ਿੰਦਗੀ ਨੂੰ ਖਰਾਬ ਕਰ ਚੁੱਕੀ ਸੀ, ਸਮਾਜਿਕ ਜ਼ਿੰਦਗੀ ਨੂੰ ਦਾਗਦਾਰ ਕਰ ਚੁੱਕੀ ਸੀ ਔਰ ਰਾਜਨੀਤਿਕ ਜ਼ਿੰਦਗੀ ਨੂੰ ਬਿਲਕੁਲ ਧੱਬੇ ਨੁਮਾ ਕਰ ਚੁੱਕੀ ਸੀ, ਉਹ ਸਪਣੀ ਧਾਰਮਿਕ ਦੁਨੀਆ ਵਿੱਚ ਵੀ ਆ ਗਈ ਔਰ ਉਸਨੇ ਧਾਰਮਿਕ ਲੋਕਾਂ ਨੂੰ ਵੀ ਬੇਦਾਗ ਨਹੀਂ ਰਹਿਣ ਦਿੱਤਾ। ਉਹਨਾਂ ਦੇ ਉੱਤੇ ਵੀ ਬਕਾਇਦਾ ਧੱਬੇ ਆ ਗਏ। ਐਸਾ ਕਿਉਂ? ਸਮੇਂ ਦਾ ਪ੍ਰਭਾਵ, ਵਕਤ ਦੀ ਖੇਡ। ਬਹੁਤ ਸਾਰੇ ਗਲਤ ਸੋਚਣੀ ਦੇ ਮਨੁੱਖ ਇੱਕੋ ਹੀ ਸਮੇਂ ਵਿੱਚ ਹੋ ਜਾਣ ਤਾਂ ਉਹ ਇੱਕ ਤਰ੍ਹਾਂ ਦੇ ਮਾਹੌਲ ਨੂੰ, ਇੱਕ ਤਰ੍ਹਾਂ ਦੇ ਸਮੇਂ ਨੂੰ ਜਨਮ ਦਿੰਦੇ ਨੇ। ਅਜੋਕਾ ਇਹ ਜਿਹੜਾ ਦੌਰ ਹੈ, ਬਹੁ ਗਿਣਤੀ ਦੇ ਵਿੱਚ ਗਲਤ ਸੋਚਣ ਵਾਲੇ ਹੀ ਮਨੁੱਖ ਨੇ ਔਰ ਉਸ ਦਾ ਅੰਜਾਮ ਅਸੀਂ ਚਾਰੋਂ ਪਾਸੇ ਬਿਖਰਿਆ ਹੋਇਆ ਦੇਖ ਸਕਦੇ ਹਾਂ। ਸਿਆਣਿਆਂ ਦਾ ਕਹਿਣਾ ਹੈ ਕਿ ਕੜਵੇ ਫਲ ਵੇਖ ਕੇ ਹੀ ਅੰਦਾਜ਼ਾ ਲਾਣਾ ਪੈਂਦਾ ਹੈ ਕਿ ਬੀਜ ਗਲਤ ਬੋਇਆ ਗਿਆ ਸੀ, ਬੀਜ ਠੀਕ ਨਹੀਂ ਬੋਇਆ ਗਿਆ ਸੀ। ਅਜੋਕੀ ਜੀਵਨ ਸ਼ੈਲੀ ਨੂੰ ਵੇਖ ਕੇ ਹੀ ਅੰਦਾਜ਼ਾ ਲਾਣਾ ਪੈਂਦਾ ਹੈ ਕਿ ਜੀਵਨ ਗਲਤ ਹੈ, ਜੀਵਨ ਦੀ ਬੁਨਿਆਦ ਗਲਤ ਹੈ, ਜੀਵਨ ਦੇ ਆਧਾਰ ਗਲਤ ਨੇ। ਸਾਹਿਬ ਇਸ ਵਾਸਤੇ ਕਹਿੰਦੇ ਨੇ ਕਿ ਸੱਚ ਕਾਲ ਕੂੜ ਵਰਤਿਆ, ਕਲ ਕਾਲਕ ਬੇਕਾਲ। ਅਜੋਕੇ ਦੌਰ ਦੀ ਗੱਲ ਕਰਦਿਆਂ ਹੋਇਆਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਕਿ ਸੱਚ ਦਾ ਤੇ ਮਾਨੋ ਕਾਲ ਹੀ ਵਰਤ ਗਿਆ ਹੈ। ਕਿਸੇ ਪਾਸੇ ਸੱਚ ਦੇਖਣ ਨੂੰ ਨਹੀਂ ਮਿਲਦਾ, ਨਾ ਰਾਜਨੀਤਿਕ ਦੁਨੀਆ 'ਚ, ਨਾ ਸਮਾਜਿਕ ਦੁਨੀਆ 'ਚ ਔਰ ਨਾ ਹੀ ਧਾਰਮਿਕ ਦੁਨੀਆ 'ਚ। ਹਰ ਪਾਸੇ ਝੂਠ ਹੀ ਝੂਠ ਦਾ ਪਸਾਰਾ। ਕਈ ਦਫਾ ਹੈਰਾਨਗੀ ਹੁੰਦੀ ਹੈ ਕਿ ਚਲੋ ਰਾਜਨੀਤਿਕ ਦੁਨੀਆ ਦੇ ਉੱਤੇ ਝੂਠ ਨੂੰ ਬਰਦਾਸ਼ਤ ਕਰਾਂਗੇ, ਵਿਵਹਾਰਕ ਤੇ ਸਮਾਜਿਕ ਦੁਨੀਆ ਵਿੱਚ ਵੀ ਮਾੜਾ ਮੋਟਾ ਝੂਠ ਅਗਰ ਚੱਲਦਾ ਹੈ ਤਾਂ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਹੈ, ਪਰ ਝੂਠ ਧਾਰਮਿਕ ਦੁਨੀਆ ਵਿੱਚ ਵੀ। ਐਸੀਆਂ ਕਹਾਣੀਆਂ ਧਾਰਮਿਕ ਗ੍ਰੰਥਾਂ ਵਿੱਚ ਮਿਲਦੀਆਂ ਨੇ ਔਰ ਐਸੇ ਕਿੱਸੇ ਧਾਰਮਿਕ ਲੋਕ ਸੁਣਾਉਂਦੇ ਨੇ ਜਿਨ੍ਹਾਂ ਦਾ ਸੱਚ ਨਾਲ, ਸਚਾਈ ਨਾਲ ਦੂਰ ਦਾ ਵੀ ਵਾਸਤਾ ਨਹੀਂ। ਆਖਿਆ ਜਾਂਦਾ ਹੈ ਕਿ ਢਾਈ ਚੁੱਲੀਆਂ ਵਿੱਚ ਅਗਸਤ ਮੁਨੀ ਸਾਗਰ ਨੂੰ ਪੀ ਗਏ, ਮਲ ਮੂਤਰ ਦੇ ਰਾਹੀਂ ਕੱਢਿਆ, ਸਮੁੰਦਰ ਖਾਰਾ ਹੋ ਗਿਆ। ਗਿੱਲਾ ਪਰਨਾ ਮਾਰਿਆ ਗਿਆ ਚੰਦਰਮਾ ਨੂੰ, ਮਾਰਿਆ ਗੌਤਮ ਨੇ।
ਚੰਦਰਮਾ ਦਾਗੀ ਹੋ ਗਿਆ। ਮੱਛੰਦਰ ਨਾਥ ਦਾ ਜਨਮ ਮੱਛੀ ਤੋਂ ਹੋਇਆ, ਗੋਕੜ ਦਾ ਜਨਮ ਗਊ ਤੋਂ ਹੋਇਆ, ਰਿਸ਼ੀ ਮਾਂਡਵ ਦਾ ਜਨਮ ਮੈਂਡਕੀ ਤੋਂ ਹੋਇਆ। ਗਰਜ਼ ਕੇ ਇਸ ਤਰ੍ਹਾਂ ਦੀਆਂ ਕਹਾਣੀਆਂ ਔਰ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਆਮ ਬੰਦਿਆਂ ਦੇ ਅੰਦਰ ਸ਼ੱਕ ਪੈਦਾ ਕਰ ਦਿੰਦੀਆਂ ਨੇ। ਠੀਕ ਹੈ, ਇਹਨਾਂ ਕਹਾਣੀਆਂ ਦੇ ਵਿੱਚ ਜੋ ਰਹੱਸ ਹੈ, ਜੋ ਰਮਜ਼ ਹੈ, ਉਸ ਤੱਕ ਨਾ ਪਹੁੰਚਣ ਕਾਰਨ ਕਰਕੇ ਅਗਰ ਇਹਨਾਂ ਦਾ ਉਪਰੋਕਤ ਰੂਪ ਹੀ ਲੈ ਲਈਏ, ਫਿਰ ਤੇ ਇਹ ਸਾਰੀਆਂ ਹੀ ਗਲਤ ਬਿਆਨੀਆਂ ਜਾਪਦੀਆਂ ਨੇ। ਰਾਜਨੀਤਿਕ ਤੇ ਸਮਾਜਿਕ ਜ਼ਿੰਦਗੀ ਤਕਰੀਬਨ ਤਕਰੀਬਨ ਖੜੀ ਗਲਤ ਬਿਆਨੀਆਂ ਤੇ, ਪਰ ਜਦ ਇਹ ਗਲਤ ਬਿਆਨੀਆਂ ਧਾਰਮਿਕ ਦੁਨੀਆ ਦੇ ਵਿੱਚ ਵੀ ਆ ਜਾਣ, ਰੋਜ਼ਮਰਾ ਦੀਆਂ ਕਰਾਮਾਤਾਂ ਦੀਆਂ ਕਹਾਣੀਆਂ, ਇਹ ਹੋ ਗਿਆ, ਉਹ ਹੋ ਗਿਆ, ਅਣਹੋਣੀਆਂ ਗੱਲਾਂ ਧਰਮ ਤੇ ਧਾਰਮਿਕ ਬੰਦਿਆਂ ਨਾਲ ਜੋੜ ਦੇਣ ਨਾਲ ਹੁੰਦਾ ਕੀ ਹੈ, ਸਿਆਣੇ ਬੰਦੇ ਦੇ ਅੰਦਰ ਧਰਮ ਬਾਰੇ ਵੀ ਗਿਲਾਨੀ ਪੈਦਾ ਹੋ ਜਾਂਦੀ ਹੈ। ਤੇ ਸਾਹਿਬ ਕਹਿੰਦੇ, ਮੈਂ ਦੇਖਦਾ ਹਰ ਪਾਸੇ ਸੱਚ ਦਾ ਤੇ ਕਾਲ ਹੀ ਵਰਤਿਆ, ਕਿਸੇ ਪਾਸੇ ਸੱਚ ਦਿਖਾਈ ਨਹੀਂ ਦਿੰਦਾ। ਆਖਰ ਜੀਵਨ ਮਨੁੱਖ ਦਾ ਵੰਡਿਆ ਹੋਇਆ ਹੈ। ਜੀਵਨ ਕੁਛ ਮਨੁੱਖ ਦਾ ਬਾਜ਼ਾਰ ਦੇ ਵਿੱਚ, ਵਿਵਹਾਰ ਦੇ ਵਿੱਚ ਬਤੀਤ ਹੁੰਦਾ ਹੈ, ਕੁਛ ਸਮਾਜ ਪਰਿਵਾਰ ਦੇ ਵਿੱਚ ਬਤੀਤ ਹੁੰਦਾ ਹੈ, ਕੁਛ ਇਸ ਦਾ ਜੀਵਨ ਧਾਰਮਿਕ ਹੈ ਤੇ ਕੁਛ ਇਸ ਦਾ ਜੀਵਨ ਰਾਜਨੀਤਿਕ ਹੈ। ਤੇ ਜੀਵਨ ਦੇ ਹਰ ਪਹਿਲੂ ਦੇ ਵਿੱਚ ਅਗਰ ਝੂਠ ਹੀ ਝੂਠ ਹੋਵੇ ਤਾਂ ਫਿਰ ਬਾਬੇ ਦੇ ਵਾਕ ਬਿਲਕੁਲ ਪੂਰੇ ਸਹੀ ਉਤਰਦੇ ਨੇ ਕਿ ਸੱਚ ਕਾਲ ਕੂੜ ਵਰਤਿਆ। ਸੱਚ ਦਾ ਤੇ ਮਾਨੋ ਕਾਲ ਹੀ ਪੈ ਗਿਆ, ਚਾਰੋਂ ਪਾਸੇ ਝੂਠ ਹੀ ਝੂਠ ਪਰਸਿਆ ਹੈ, ਝੂਠ ਹੀ ਝੂਠ ਵਿਆਪਕ ਹੈ। ਕਲ ਕਾਲਕ ਬੇਤਾਲ, ਤੇ ਇਸ ਝੂਠ ਦੀ ਕਾਲਕ ਨਾਲ, ਜੋ ਕਲਯੁਗ ਦੀ ਖਾਸ ਕਾਲਕ ਹੈ, ਜੀਵ ਬੇਤਾਲ ਹੋ ਰਹੇ ਨੇ, ਪਰੇਸ਼ਾਨ ਹੋ ਜਾ ਹੋ ਰਹੇ ਨੇ, ਦੁਖੀ ਹੋ ਰਹੇ ਨੇ। ਸੱਚ ਸਫਾਈ ਹੈ, ਝੂਠ ਦਾਗ ਹੈ। ਸੱਚ ਅਮਨ ਹੈ, ਸੁਖ ਹੈ, ਚੈਨ ਹੈ। ਝੂਠ ਬੇਚੈਨੀ ਹੈ, ਦੁੱਖ ਹੈ, ਸੰਤਾਪ ਹੈ, ਬੋਝ ਹੈ। ਜਿਸ ਮਨੁੱਖ ਦੀ ਜ਼ਿੰਦਗੀ ਜਿਤਨੀ ਜ਼ਿਆਦਾ ਝੂਠੀ ਹੋਵੇਗੀ, ਉਹ ਉਤਨਾ ਹੀ ਬੇਤਾਲ ਹੋ ਜਾਏਗਾ, ਉਤਨਾ ਹੀ ਦੁਖੀ ਹੋ ਜਾਏਗਾ, ਉਤਨਾ ਹੀ ਬੇਚੈਨ ਹੋ ਜਾਏਗਾ, ਉਤਨਾ ਹੀ ਪਰੇਸ਼ਾਨ ਹੋ ਜਾਏਗਾ। ਔਰ ਜਿਸ ਮਨੁੱਖ ਦੇ ਕੋਲ ਜਿਤਨਾ ਜ਼ਿਆਦਾ ਸੱਚ ਹੈ, ਜਿਤਨਾ ਅਧਿਕ ਸੱਚ ਹੈ, ਉਹਦੇ ਕੋਲ ਉਤਨਾ ਹੀ ਸਕੂਨ ਹੋਵੇਗਾ, ਉਤਨੀ ਸ਼ਾਂਤੀ ਹੋਵੇਗੀ। ਔਰ ਸਹਿਜੇ ਸਹਿਜੇ ਐਸਾ ਹੁੰਦਾ ਹੈ ਕਿ ਲੰਬੀ ਬਿਮਾਰੀ ਵਿੱਚ ਰਹਿਣ ਵਾਲਾ ਮਰੀਜ਼ ਮਰਜ਼ ਨਾਲ ਸਹਿਮਤ ਹੋ ਜਾਂਦਾ ਹੈ, ਬਿਮਾਰੀ ਨਾਲ ਸਹਿਮਤ ਹੋ ਜਾਂਦਾ ਹੈ ਔਰ ਬਿਮਾਰੀ ਨੂੰ ਉਹ ਖਿੜੇ ਮੱਥੇ ਕਬੂਲ ਕਰ ਲੈਂਦਾ ਹੈ ਕਿ ਇਹਨੇ ਤੇ ਰਹਿਣਾ ਹੀ ਹੈ।
ਝੂਠ ਦੇ ਵਿੱਚ ਜੰਮਿਆ, ਝੂਠ ਦੇ ਵਿੱਚ ਜੀਵਨ ਬਤੀਤ ਕਰ ਰਿਹਾ ਮਨੁੱਖ ਆਪਣੀ ਧਾਰਨਾ ਹੀ ਬਣਾ ਬੈਠਾ ਹੈ ਕਿ ਸੱਚ ਬੋਲਣਾ, ਸੱਚ ਵਿੱਚ ਜੀਵਣਾ ਤੇ ਸੱਚ ਸੋਚਣਾ ਅਤੀ ਕਠਿਨ ਹੈ, ਅਤੀ ਕਠਿਨ ਹੈ। ਤੇ ਝੂਠ ਨਾਲ ਭਾਈਵਾਲੀ ਪਾ ਬੈਠਾ ਹੈ, ਝੂਠ ਨਾਲ ਆਪਣਾ ਜੋ ਹੈ ਸੰਬੰਧ ਜੋੜ ਬੈਠਾ ਹੈ। ਸਾਹਿਬ ਕਹਿੰਦੇ ਨੇ, ਮੈਂ ਦੇਖਦਾ ਸੱਚ ਦਾ ਤੇ ਬਿਲਕੁਲ ਕਾਲ ਹੀ ਪੈ ਗਿਆ ਹੈ, ਚਾਰੋਂ ਪਾਸੇ ਝੂਠ ਹੀ ਝੂਠ ਵਰਤ ਰਿਹਾ ਹੈ, ਉਹਦਾ ਹੀ ਪਸਾਰਾ ਹੈ, ਤੇ ਝੂਠ ਦੀ ਕਾਲਖ ਕਰਕੇ ਜੀਵ ਬੇਤਾਲ ਹੋ ਰਹੇ ਨੇ। ਕਾਲਖ ਪੋਤੀ ਹੋਈ ਹੈ ਬੋਲਾਂ ਤੇ, ਕਿਉਂਕਿ ਬੋਲਾਂ ਵਿੱਚ ਝੂਠ ਹੈ। ਕਾਲਖ ਪੋਤੀ ਹੋਈ ਹੈ ਦ੍ਰਿਸ਼ਟੀ ਵਿੱਚ, ਕਿਉਂਕਿ ਵੇਖਣਾ ਝੂਠ ਹੈ, ਸੁਣਨਾ ਝੂਠ ਹੈ, ਸੋਚਣਾ ਝੂਠ ਹੈ। ਹਰ ਪਾਸੇ ਧੱਬੇ ਹੀ ਧੱਬੇ, ਹਰ ਪਾਸੇ ਕਾਲਖ ਹੀ ਕਾਲਖ। ਔਰ ਇਹ ਮੌਜੂਦਾ ਦੌਰ ਦੀ ਦੇਣ ਹੈ, ਸਮੇਂ ਦਾ ਪ੍ਰਭਾਵ ਹੈ, ਵਕਤ ਦੀ ਖੇਡ ਹੈ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਸਾਹਿਬ ਕਹਿੰਦੇ ਨੇ ਕਿ ਬੀਜ ਬੀਜਣ ਵਾਲੇ ਆਪਣੀ ਪੱਤ ਲੈ ਕੇ, ਪੱਤ ਦਾ ਪਰਵਾਨਾ ਲੈ ਕੇ, ਪੱਤ ਦਾ ਫੁੱਲ ਲੈ ਕੇ, ਪੱਤ ਦਾ ਫਲ ਆਪਣੀ ਝੋਲੀ ਵਿੱਚ ਪਾ ਕੇ ਪ੍ਰਭੂ ਦੇ ਦਰਬਾਰ ਜਾ ਪਹੁੰਚੇ। ਪਰ ਹੁਣ ਅਬ ਕਿਉ ਉਗਵੇ ਦਾਲ, ਹੁਣ ਦਾਲ ਕਿਵੇਂ ਪੈਦਾ ਹੋਵੇ? ਬੀਜ ਉਹੀ ਪੁੰਗਰਦਾ ਹੈ ਜੋ ਸਾਬਤ ਹੋਵੇ, ਮੁਕੰਮਲ ਹੋਵੇ। ਬੀਜ ਨੂੰ ਦੁਫਾੜ ਕਰ ਦਈਏ ਤੇ ਦਾਲ ਹੋ ਜਾਂਦੀ ਹੈ, ਉਹਨੂੰ ਜ਼ਿਆਦਾ ਦਲੀਏ ਤੇ ਦਲੀਆ ਬਣ ਜਾਂਦਾ ਹੈ, ਹੋਰ ਜ਼ਿਆਦਾ ਪੀਸੀਏ ਤੇ ਆਟਾ ਬਣ ਜਾਂਦਾ ਹੈ। ਹੁਣ ਬੀਜ ਦਾ ਅਗਰ ਆਟਾ ਬੋਈਏ, ਦਾਲ ਬੋਈਏ, ਉਹ ਪੁੰਗਰਦੀ ਨਹੀਂ, ਉਹ ਉਗਦੀ ਨਹੀਂ। ਉੱਗਣ ਲਈ, ਬੀਜ ਦਾ ਪ੍ਰਫੁੱਲਿਤ ਹੋਣ ਲਈ ਬੀਜ ਦਾ ਸਾਬਤ ਹੋਣਾ ਅਤਿਅੰਤ ਲਾਜ਼ਮੀ ਹੈ, ਖਾਸ ਲਾਜ਼ਮੀ ਹੈ। ਤੇ ਮਨੁੱਖ ਕੋਲ ਇੱਕ ਬੀਜ ਹੈ, ਅਕਾਲ ਪੁਰਖ ਦਾ ਦਿੱਤਾ ਹੋਇਆ, ਪਰਿਪੂਰਨ ਪਰਮਾਤਮਾ ਦਾ ਦਿੱਤਾ ਹੋਇਆ, ਉਹ ਬੀਜ ਹੈ ਮਨ। ਇਹ ਠੀਕ ਹੈ ਕਿ ਖੂਬਸੂਰਤ ਫੁੱਲਾਂ ਦੇ ਬੀਜ ਅਕਸਰ ਕਰੂਪ ਦੇਖੇ ਗਏ ਨੇ, ਪਰ ਕਰੂਪ ਬੀਜਾਂ ਦੇ ਵਿੱਚੋਂ ਵੀ ਅਤਿਅੰਤ ਮਹਾਨ ਗਹਿਰੀ ਸੁੰਦਰਤਾ ਜਨਮ ਲੈਂਦੀ ਹੈ। ਇਹ ਠੀਕ ਹੈ, ਮਨ ਆਪਣੇ ਆਪ ਦੇ ਵਿੱਚ ਕਰੂਪ ਹੈ, ਲੇਕਿਨ ਇਹਦੇ ਚੋਂ ਸੁੰਦਰ ਪ੍ਰਮਾਤਮਾ ਪ੍ਰਗਟ ਹੋ ਸਕਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਕਿਸਾਨ ਦੀ ਤਰ੍ਹਾਂ ਸੂਝ ਸਮਝ ਰੱਖਣ ਵਾਲਾ ਮਨੁੱਖ ਅਗਰ ਮਨ ਰੂਪੀ ਬੀਜ ਦਾ ਸਹੀ ਇਸਤੇਮਾਲ ਕਰੇ ਤੇ ਇਹਦੇ ਚੋਂ ਪਰਮ ਜੋਤੀ ਪ੍ਰਗਟ ਹੋ ਸਕਦੀ ਹੈ। ਔਰ ਬਕਾਇਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਸ਼ਲੋਕ ਵਿੱਚ ਇਸ ਢੰਗ ਦੀ ਪ੍ਰੇਰਣਾ ਦਿੱਤੀ ਹੈ ਕਿ ਐ ਬੰਦੇ, ਤੇਰੇ ਕੋਲ ਇੱਕ ਬੀਜ ਹੈ, ਮਨ। ਹੁਣ ਸਿਆਣਾ ਕਿਸਾਨ ਜਾਣਦਾ ਹੈ ਕਿ ਧਰਤੀ ਅਨੁਕੂਲ ਚਾਹੀਦੀ ਹੈ ਬੀਜ ਦੇ, ਧਰਤੀ ਵਿੱਚ ਵੱਤਰ ਚਾਹੀਦਾ ਹੈ, ਖਾਦ ਚਾਹੀਦੀ ਹੈ, ਫਿਰ ਰੋੜੇ ਵੱਟੇ ਕੰਡੇ ਨਾ ਹੋਣ, ਹਲ ਚਲਾਇਆ ਜਾਂਦਾ ਹੈ, ਸੁਹਾਗਾ ਫੇਰਿਆ ਜਾਂਦਾ ਹੈ। ਪਹਿਲੇ ਬੀਜ ਬੀਜਣ ਦੇ ਅਨੁਕੂਲ ਧਰਤੀ ਕੀਤੀ ਜਾਂਦੀ ਹੈ, ਫਿਰ ਬੀਜ ਬੀਜਿਆ ਜਾਂਦਾ ਹੈ। ਬੰਜਰ ਜ਼ਮੀਨ ਵਿੱਚ, ਪਥਰੀਲੀ ਜ਼ਮੀਨ ਵਿੱਚ, ਉਬੜ ਖਾਬੜ ਜ਼ਮੀਨ ਵਿੱਚ ਅਗਰ ਬੀਜ ਸੁੱਟ ਦਿੱਤਾ ਜਾਏ ਤਾਂ ਉਹ ਮੁਕੰਮਲ ਢੰਗ ਨਾਲ ਪ੍ਰਫੁੱਲਤ ਨਹੀਂ ਹੁੰਦਾ। ਰੋਜ਼ ਦਾ ਸਤਸੰਗ, ਰੋਜ਼ ਦਾ katha ਕੀਰਤਨ ਸੁਣਨਾ, ਰੋਜ਼ ਦਾ ਮਹਾਂਪੁਰਸ਼ਾਂ ਦੀ ਸੋਬਤ ਵਿੱਚ ਬੈਠਣਾ, ਇਹ ਸਿਰਫ ਇਸ ਲਈ ਹੈ ਕਿ ਹਿਰਦੇ ਦੀ ਧਰਤੀ ਮਨੁੱਖ ਠੀਕ ਕਰੇ, ਫਿਰ ਇਹ ਬੀਜ ਢੰਗ ਦਾ ਪ੍ਰਫੁੱਲਤ ਹੋਵੇ, ਪਨਪ ਸਕੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਮਨ ਨੂੰ ਬੀਜ ਕਹਿ ਰਹੇ ਨੇ ਤੇ ਬੀਜ ਨੂੰ ਬੀਜਣਾ ਹੈ, ਕਿੱਥੇ ਬੀਜਣਾ ਹੈ? ਬਹੁਤ ਸੋਹਣੇ ਖਿਆਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਪਾਵਨ ਪਵਿੱਤਰ ਵਾਕ ਵਿੱਚ ਦਿੱਤੇ ਨੇ। ਗੁਰੂ ਦਾ ਸ਼ਬਦ ਇਹ ਧਰਤੀ ਹੈ ਔਰ ਐ ਬੰਦੇ ਤੇਰਾ ਮਨ ਬੀਜ ਹੈ। ਸ਼ਬਦ ਆਪਣੇ ਆਪ ਦੇ ਸਵਰੀ ਹੋਈ ਧਰਤੀ ਹੈ। ਇਸ ਸ਼ਬਦ ਦੇ ਉੱਤੇ, ਇਸ ਸ਼ਲੋਕ ਦੇ ਉੱਤੇ ਸਤਿਗੁਰ ਐਸਾ ਹੀ ਕਹਿ ਰਹੇ ਨੇ, ਐ ਬੰਦੇ ਤੈਨੂੰ ਹੁਣ ਇੱਥੇ ਧਰਤੀ ਸਵਾਰਨ ਦੀ ਲੋੜ ਨਹੀਂ, ਬਲਕਿ ਆਪਣਾ ਬੀਜ ਠੀਕ ਕਰਨ ਦੀ ਲੋੜ ਹੈ। ਤੇ ਸਵਾਲ ਪੈਦਾ ਹੋਵੇਗਾ, ਬੀਜ ਦੇ ਕੀ ਹੈ? ਬੀਜ ਸਾਬਤ ਨਹੀਂ ਹੈ, ਦਾਲ ਹੋ ਗਿਆ, ਦੁਫਾੜ ਹੋ ਗਿਆ। ਜਦ ਵੀ ਕੋਈ ਮਨੁੱਖ ਧਾਰਮਿਕ ਕਰਮ ਕਰਦਾ ਹੈ, ਦੁਬਿਧਾ ਉਸ ਵਕਤ ਬਣੀ ਰਹਿੰਦੀ ਹੈ। ਮਨ ਦਾ ਇੱਕ ਹਿੱਸਾ ਕਹਿੰਦਾ ਹੈ ਇਹ ਕਰੀਏ, ਦੂਜਾ ਕਹਿੰਦਾ ਨਹੀਂ। ਮਨ ਦਾ ਇੱਕ ਹਿੱਸਾ ਕਹਿੰਦਾ ਹੈ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਹੈ, ਔਰ ਅੰਮ੍ਰਿਤ ਵੇਲਾ ਹੋਇਆ, ਮਨ ਦਾ ਦੂਸਰਾ ਹਿੱਸਾ ਕਹਿੰਦਾ ਨਹੀਂ, ਪਏ ਰਹੋ, ਫਿਰ ਦੇਖਾਂਗੇ। ਮਨ ਦਾ ਇੱਕ ਹਿੱਸਾ ਕਹਿੰਦਾ ਹੈ ਚਲੀਏ ਗੁਰਦੁਆਰੇ ਸਤਸੰਗ ਵਿੱਚ, ਔਰ ਸਤਸੰਗ ਦਾ ਵਕਤ ਹੋਇਆ, ਮਨ ਦਾ ਦੂਸਰਾ ਹਿੱਸਾ ਕਹਿੰਦਾ ਹੈ ਰਹਿਣ ਦੇਈਏ, ਫਿਰ ਦੇਖਾਂਗੇ। ਇਹ ਜਿਹੜੀ ਦੁਬਿਧਾ ਹੈ, ਇਹ ਦਾਲ ਹੈ ਔਰ ਦੋ ਪਾਸੇ ਦੀ ਭਾਵਨਾ ਮਨੁੱਖ ਨੂੰ ਕਿਸੇ ਪਾਸੇ ਦਾ ਵੀ ਰਹਿਣ ਨਹੀਂ ਦਿੰਦੀ। ਦੇਖੋ, ਸੱਜੀ ਅੱਖ ਅਗਰ ਸੱਜੇ ਪਾਸੇ ਵੇਖੇ ਤੇ ਖੱਬੀ ਖੱਬੇ ਪਾਸੇ ਵੇਖੇ, ਮਨੁੱਖ ਕੁਝ ਸਹੀ ਵੇਖ ਨਹੀਂ ਸਕੇਗਾ। ਸੱਜਾ ਕੰਨ ਕੁਝ ਹੋਰ ਸੁਣੇ ਤੇ ਖੱਬਾ ਕੰਨ ਕੁਝ ਹੋਰ ਸੁਣੇ, ਦਰਅਸਲ ਕੋਈ ਵੀ ਸ਼ਬਦ ਪੱਲੇ ਨਹੀਂ ਪੈ ਸਕੇਗਾ। ਸੱਜੀ ਲੱਤ ਸੱਜੇ ਪਾਸੇ ਜਾਵੇ ਤੇ ਖੱਬੀ ਲੱਤ ਖੱਬੇ ਪਾਸੇ ਜਾਵੇ, ਮਨੁੱਖ ਉੱਥੇ ਹੀ ਢਹਿ ਢੇਰੀ ਹੋ ਜਾਏਗਾ, ਕਿਸੇ ਥਾਂ ਤੇ ਵੀ ਪਹੁੰਚ ਨਹੀਂ ਸਕੇਗਾ। ਸੱਜਾ ਹੱਥ ਕੁਛ ਬਣਾਵੇ, ਖੱਬਾ ਤੋੜ ਦੇਵੇ, ਖੱਬਾ ਕੁਛ ਲਿਖੇ, ਸੱਜਾ ਮੇਟ ਦੇਵੇ, ਤਾਂ ਕੁਛ ਵੀ ਨਹੀਂ ਲਿਖਿਆ ਜਾ ਸਕੇਗਾ, ਕੁਛ ਵੀ ਬਣ ਨਹੀਂ ਸਕੇਗਾ। ਦਰਅਸਲ ਦੋ ਹੱਥਾਂ ਨੂੰ ਕੰਮ ਇੱਕ ਦੇਣਾ ਹੈ, ਦੋ ਪੈਰਾਂ ਨੂੰ ਮਾਰਗ ਇੱਕ ਦੇਣਾ ਹੈ, ਦੋ ਅੱਖਾਂ ਨੂੰ ਦ੍ਰਿਸ਼ਟੀ ਇੱਕ ਦੇਣੀ ਹੈ ਔਰ ਦੋ ਪੈਰਾਂ ਨੂੰ ਮਾਰਗ ਇੱਕ ਦੇਣਾ ਹੈ। ਹੂ ਬਹੂ ਇਸੇ ਤਰੀਕੇ ਨਾਲ ਦੋ ਜਿਹੜੇ ਮਨ ਨੇ, ਇਹਨਾਂ ਨੂੰ ਚਿੰਤਨ ਇੱਕ ਦੇਣਾ ਹੈ, ਸੋਚਣੀ ਇੱਕ ਦੇਣੀ ਹੈ, ਕੰਮ ਇੱਕ ਦੇਣਾ ਹੈ, ਦ੍ਰਿਸ਼ਟ ਇੱਕ ਦੇਣੀ ਹੈ, ਸਰੋਤ ਇੱਕ ਦੇਣੀ ਹੈ। ਮਨ ਦੀ ਇਹ ਦੁਬਿਧਾ ਨਾ ਬਣੀ ਰਹੇ, ਮਨ ਦਾਲ ਨਾ ਹੋਵੇ। ਤਨ ਦੇ ਦੋ ਟੁਕੜੇ ਕਰੀਏ, ਤਨ ਦੀ ਮੌਤ ਹੋ ਜਾਂਦੀ ਹੈ, ਪਰ ਮਨ ਤੇ ਜੀਵਦਾ ਹੀ ਟੁਕੜਿਆਂ ਦੇ ਵਿੱਚ ਹੈ, ਨਿੱਕੇ ਨਿੱਕੇ ਟੁਕੜਿਆਂ 'ਚ। ਆਮ ਲੋਕ ਗੀਤ ਵੀ ਕਹਿ ਦਿੰਦੇ ਨੇ, ਸਾਡੇ ਮਨ ਦੇ ਟੁਕੜੇ ਤੇ ਹਜ਼ਾਰਾਂ ਨੇ, ਸਾਡਾ ਦਿਲ ਤੇ ਹਜ਼ਾਰਾਂ ਟੁਕੜਿਆਂ ਵਿੱਚ ਬਟਿਆ ਹੋਇਆ ਹੈ। ਔਰ ਇਹ ਬਹੁਤ ਵੱਡੀ ਸਚਾਈ ਉਹ ਬਿਆਨ ਕਰਦੇ ਨੇ। ਵਾਕਈ ਕੋਈ ਟੁਕੜਾ ਕਿੱਥੇ ਪਿਆ, ਕੋਈ ਟੁਕੜਾ ਕਿੱਥੇ ਪਿਆ। ਸਰੀਰ ਦੇ ਇਤਨੇ ਟੁਕੜੇ ਕਰ ਦਈਏ ਤੇ ਸਰੀਰ ਸਰੀਰ ਦੀ ਤਤਛਿਨ ਮੌਤ ਹੈ, ਲੇਕਿਨ ਮਨ ਤੇ ਟੁਕੜਿਆਂ ਦੇ ਵਿੱਚ ਹੀ ਜੀਵਦਾ ਹੈ। ਸਰੀਰ ਦੇ ਇਤਨੇ ਟੁਕੜੇ ਹੋ ਜਾਣ ਤਾਂ ਸਰੀਰ ਨੂੰ ਜ਼ਿੰਦਾ ਰੱਖਣਾ ਬੜਾ ਔਖਾ ਹੈ ਔਰ ਇਤਨੇ ਸਾਰੇ ਟੁਕੜੇ ਜੁੜ ਜੁੜ ਵੀ ਨਹੀਂ ਸਕਦੇ। ਪਰ ਮਨ ਪ੍ਰਤੀ ਇੱਕ ਪ੍ਰਭੂ ਦੀ ਦਇਆ ਹੈ, ਬਖਸ਼ਿਸ਼ ਹੈ ਕਿ ਅਸੀਂ ਇਹਨਾਂ ਟੁਕੜਿਆਂ ਨੂੰ ਇੱਕ ਕਰ ਸਕਦੇ ਹਾਂ, ਸਮੇਟ ਸਕਦੇ ਹਾਂ, ਇਹਨਾਂ ਨੂੰ ਇੱਕ ਰੂਪ ਦੇ ਸਕਦੇ ਹਾਂ। ਸਾਹਿਬ ਕਹਿੰਦੇ ਨੇ, ਜੇ ਇੱਕ ਹੋਏ ਤਾਂ ਉਗਵੇ, ਬੀਜ ਇੱਕ ਹੋਵੇ ਤਾਂ ਫਿਰ ਉੱਗੇ, ਪੈਦਾ ਹੋਵੇ। ਤਾਂ ਪਹਿਲੇ ਇਸ ਬੀਜ ਨੂੰ ਇੱਕ ਕਰਨਾ ਹੈ। ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ, ਜਾਂ ਕੀ ਦਿਲ ਸਾਬਤ ਨਹੀਂ ਤਾਂ ਕੋ ਕਹਾਂ ਖੁਦਾ ਹੈ। ਜਿਹਦਾ ਦਿਲ ਹੀ ਸਾਬਤ ਨਹੀਂ, ਉਹਦੇ ਲਈ ਖੁਦਾ ਕਿੱਥੇ, ਉਹਦੇ ਲਈ ਪ੍ਰਮਾਤਮਾ ਕਿੱਥੇ?
ਪਰਮਾਤਮਾ ਤੇ ਉਸ ਲਈ ਹੈ ਜਿਹਦਾ ਦਿਲ ਸਾਬਤ ਹੈ, ਜਿਹਦਾ ਬੀਜ ਸਾਬਤ ਹੈ। ਬੀਜ ਹੀ ਸਾਬਤ ਨਹੀਂ ਤੇ ਗੱਲ ਕਿਵੇਂ ਬਣੇਗੀ? ਸ਼ਬਦ ਆਪਣੀ ਥਾਂ ਤੇ ਮਹਾਨ ਹੈ, ਹਰ ਗੁਰੂ ਦਾ ਮੰਤਰ ਆਪਣੀ ਥਾਂ ਤੇ ਮਹਾਨ ਹੈ, ਗੁਰੂ ਦਾ ਸ਼ਬਦ, ਗੁਰੂ ਦਾ ਮੰਤਰ, ਲੇਕਿਨ ਐ ਮਨ, ਇਹ ਬੀਜ ਠੀਕ ਨਹੀਂ, ਇਹ ਦੁਫਾੜ ਹੋਇਆ ਪਿਆ, ਇਹ ਟੁਕੜੇ ਟੁਕੜੇ ਹੋਇਆ ਪਿਆ। ਤੋ ਪਹਿਲੇ ਇਸ ਮਨ ਨੂੰ ਸਾਬਤ ਕਰਨਾ ਹੈ, ਇੱਕ ਕਰਨਾ ਹੈ। ਇਸੇ ਨੂੰ ਕਹਿੰਦੇ ਨੇ ਮਨ ਨੂੰ ਇਕਾਗਰ ਕਰਨਾ ਹੈ, ਮਨ ਨੂੰ ਇੱਕ ਕਰਨਾ ਹੈ। ਤਨ ਇੱਕ ਹੈ, ਮਨ ਇੱਕ ਨਹੀਂ ਹੈ। ਊਧੋ ਮਨ ਭਇਓ ਦਸ ਵੀਸ, ਇਹ ਬੋਲ ਬਿਲਕੁਲ ਸਹੀ ਨੇ। ਹਜ਼ਾਰਾਂ ਟੁਕੜੇ ਹੋਏ ਪਏ ਨੇ ਇਸ ਮਨ ਦੇ, ਇਹਨੂੰ ਇੱਕ ਕਰਨਾ ਹੈ। ਧਰਮ ਦੀ ਇਹ ਜਿਹੜੀ ਸਾਧਨਾ ਹੈ ਜਪ ਤਪ ਦੀ, ਇਹ ਮਨ ਨੂੰ ਇੱਕ ਕਰਨਾ ਹੈ। ਦਰਅਸਲ ਜੈਸੇ ਮਨ ਇੱਕ ਹੁੰਦਾ ਹੈ, ਮਨ ਦੀ ਮੌਤ ਹੋ ਜਾਂਦੀ ਹੈ, ਮਨ ਮਿਟਦਾ ਹੈ, ਐਸੇ ਮਿਟਦਾ ਹੈ ਜੈਸੇ ਕਿ ਧਰਤੀ ਵਿੱਚ ਬੀਜ ਮਿਟਦਾ ਹੈ। ਪਰ ਬੀਜ ਦਾ ਮਿਟਣਾ ਪ੍ਰਫੁੱਲਤ ਹੋਣਾ ਹੈ, ਮਨ ਦਾ ਮਿਟਣਾ ਪਰਮ ਆਨੰਦ ਦੀ ਪ੍ਰਾਪਤੀ ਹੈ, ਮਨ ਦਾ ਮਿਟਣਾ ਪਰਮ ਰਸ ਦੀ ਪ੍ਰਾਪਤੀ ਹੈ। ਮਨ ਮੂਏ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਤਨ ਜ਼ਿੰਦਾ ਰਹੇ ਤੇ ਸੰਸਾਰ ਨਾਲ ਸੰਬੰਧ ਜੁੜਦਾ ਹੈ, ਮਨ ਮਰ ਜਾਏ ਤੇ ਨਿਰੰਕਾਰ ਨਾਲ ਸੰਬੰਧ ਜੁੜਦਾ ਹੈ। ਸੰਸਾਰ ਨਾਲ ਸੰਬੰਧ ਜੁੜੇ ਰਹਿਣ, ਤਨ ਨੂੰ ਜ਼ਿੰਦਾ ਰੱਖਣਾ ਲਾਜ਼ਮੀ ਹੈ। ਨਿਰੰਕਾਰ ਨਾਲ ਸੰਬੰਧ ਜੁੜੇ, ਮਨ ਨੂੰ ਮਾਰਨਾ ਬੜਾ ਲਾਜ਼ਮੀ ਹੈ। ਤਨ ਨੂੰ ਮਾਰਨਾ ਬੜਾ ਆਸਾਨ ਹੈ, ਖੁਦਕਸ਼ੀ ਕਰਨੀ ਬੜੀ ਆਸਾਨ ਹੈ। ਥੋੜਾ ਜਿਹਾ ਮਨੁੱਖ ਜ਼ਹਿਰ ਖਾ ਲਵੇ, ਅੱਗ ਦੇ ਚ ਆਪਣੇ ਆਪ ਨੂੰ ਜਲਾ ਲਵੇ, ਕਿਸੇ ਉੱਚੀ ਇਮਾਰਤ ਤੋਂ ਆਪਣੇ ਆਪ ਨੂੰ ਗਿਰਾ ਦੇਵੇ, ਤੇ ਤਨ ਦੀ ਤੇ ਮੌਤ ਹੋ ਜਾਂਦੀ ਹੈ, ਤਨ ਤੇ ਖਤਮ ਹੋ ਜਾਂਦਾ ਹੈ। ਲੇਕਿਨ ਲੰਬੀ ਚੌੜੀ ਸਮਾਧੀਆਂ ਲਾਉਣ ਵਾਲੇ, ਜਪ ਤਪ ਕਰਨ ਵਾਲੇ ਬੜੇ ਬੜੇ ਸਾਧੂ, ਪੀਰ, ਪੈਗੰਬਰ ਵੀ ਰੋਂਦੇ ਹੋਏ ਦੇਖੇ ਗਏ ਨੇ ਕਿ ਮਨ ਮਰਿਆ ਨਹੀਂ, ਮਨ ਆਪਣੀ ਥਾਂ ਤੇ ਮੌਜੂਦ ਹੈ ਔਰ ਭਿਅੰਕਰ ਰੂਪ ਦੇ ਜੋ ਹੈ ਮੌਜੂਦ ਹੈ। ਇੰਜ ਕਹਿ ਲੋ, ਦਿਨ ਭਰ ਕੰਮ ਧੰਦਾ ਇਸ ਵਾਸਤੇ ਕਰਨਾ ਹੈ ਕਿ ਕਿਸੇ ਤਰੀਕੇ ਨਾਲ ਤਨ ਜ਼ਿੰਦਾ ਰਹੇ, ਪਰ ਜਪ ਤਪ ਇਸ ਵਾਸਤੇ ਕਰਨਾ ਹੈ ਕਿ ਕਿਸੇ ਤਰੀਕੇ ਨਾਲ ਮਨ ਮਰ ਜਾਏ, ਇਸ ਦੀ ਮੌਤ ਹੋ ਜਾਏ।